ਜਦੋਂ ਸਾਨੂੰ ਤਗੜੇ ਵਿਆਹ ਪੈਂਦੇ ਆ, ਬਹੁਤ ਹੀ ਵਧੀਆ, ਜਿੱਥੇ ਕਿ ਵੰਨ ਸਵੰਨਾ ਖਾਣਾ ਲੱਗਾ ਹੋਵੇ, ਇੱਕ ਤੋਂ ਇੱਕ ਸਟਾਲ ਲੱਗਾ ਹੋਵੇ, ਸਮਝ ਹੀ ਨਾ ਆਵੇ ਕਿਹੜਾ ਖਾਣਾ ਹੈ ਤੇ ਕਿਹੜਾ ਨਹੀਂ ਖਾਣਾ। ਇੰਨੇ ਸਟਾਲ ਕਿ ਹੱਦ ਤੋਂ ਜ਼ਿਆਦਾ, ਮੇਲੇ ਵਿੱਚ ਵੀ ਥੋੜ੍ਹੇ ਪੈ ਜਾਂਦੇ ਜਿੰਨੇ ਸਟਾਲ ਇੱਥੇ ਵਿਆਹ 'ਤੇ ਲੱਗੇ ਸੀ। ਆਪਾਂ ਕੱਲ੍ਹ ਗਏ ਸੀ। ਤਾਂ ਮੈਨੂੰ ਖਾਣਾ ਪੀਣਾ ਬਹੁਤ ਪਸੰਦ ਹੈ ਤੇ ਖਾਧਾ ਪੀਤਾ ਤਾਂ ਹੀ ਜਾਂਦਾ ਵਾ ਜੇਕਰ ਆਪਣੀ ਸਿਹਤ ਰਾਜੀ ਹੋਵੇ ਤਾਂ। ਮੇਰੀ ਬਸ ਇੱਕੋ ਹੀ ਖਵਾਹਿਸ਼ ਆ ਕਿ ਮੈਂ ਜਿੰਨਾ ਚਿਰ ਵੀ ਜ਼ਿੰਦਗੀ 'ਚ ਜਿਉਣਾ ਹੈ ਨਾ, ਤੇ ਖੁੱਲ੍ਹ ਕੇ ਖਾਵਾਂ ਤੇ ਖੁੱਲ੍ਹ ਕੇ ਪੀਵਾਂ ਤੇ ਆਪਣੀ ਹਰ ਇੱਕ ਲਾਈਫ ਨੂੰ ਇੰਜੋਏ ਕਰਾਂ। ਬਸ ਮੇਰਾ ਇਹੋ ਟਾਰਗੇਟ ਰਹਿੰਦਾ ਕਿ ਮੈਂ ਆਪਣੇ ਆਪ ਨੂੰ ਇੰਨਾ ਹੈਲਦੀ ਰੱਖਣਾ ਵਾ ਨਾ ਕਿ ਮੈਨੂੰ ਕੋਈ ਵੀ ਚੀਜ਼ ਛੱਡਣ ਦੀ ਲੋੜ ਨਾ ਪਵੇ। ਨਹੀਂ ਤੇ ਅੱਜ ਕੱਲ੍ਹ ਦੇਖ ਲਓ ਤੁਸੀਂ, ਹਰ ਇੱਕ ਨੂੰ ਕੋਈ ਨਾ ਕੋਈ ਪ੍ਰੋਬਲਮ ਹੈਗੀ ਆ, ਭਾਵੇਂ ਉਹ ਤਲਿਆ ਛੱਡੇ, ਭੁੰਨਿਆ ਛੱਡੇ, ਹਰ ਇੱਕ ਮਤਲਬ ਕਿ ਆਪਣਾ ਪਰਹੇਜ਼ ਕਰਦੇ ਆ। ਕਿਉਂਕਿ ਮੈਨੂੰ ਜਿੰਨੇ ਵੀ ਟੱਕਰਦੇ ਆ, ਕੋਈ ਕਹਿੰਦਾ ਮੈਂ ਮਿੱਠਾ ਨਹੀਂ ਖਾਣਾ, ਮੈਂ ਉਹ ਨਹੀਂ ਖਾਣਾ, ਮੈਨੂੰ ਇਸ ਤੋਂ ਅਲਰਜੀ, ਉਸ ਤੋਂ ਅਲਰਜੀ। ਜੇਕਰ ਆਪਾਂ ਮਾਰਨਿੰਗ ਦੇ ਵਿੱਚ ਉੱਠ ਕੇ ਵੀ ਐਕਸਰਸਾਈਜ਼ ਕਰਦੇ ਹਾਂ, ਆਪਣੀ ਸਿਹਤ ਦਾ ਦਿਨ ਭਰ 'ਚ ਜੋ ਆਪਾਂ ਖਾਂਦੇ ਪੀਂਦੇ ਹਾਂ ਉਹਦਾ ਧਿਆਨ ਰੱਖੀਏ, ਤੇ ਆਪਣੀ ਸਿਹਤ ਰਾਜੀ ਰਹਿ ਸਕਦੀ ਆ। ਤਾਂ ਇੱਥੇ ਆਪਾਂ ਬਣਾਇਆ ਜੂਸ ਬਹੁਤ ਹੀ ਵਧੀਆ। ਤੇ ਮੀਡੀਅਮ ਸਾਈਜ਼ ਦੀਆਂ ਆਪਾਂ ਦੋ ਗਾਜਰਾਂ ਲਈਆਂ ਸੀ, ਇੱਕ ਦੋ ਔਰੇਂਜ ਲਏ ਆ ਤੇ ਇੱਕ ਟੁਕੜੀ ਆਪਾਂ ਬੀਟ ਰੂਟ ਦੀ ਲਈ ਆ ਛੋਟੀ ਦੀ। ਔਰੇਂਜ ਨੂੰ ਸੈਂਟਰ ਤੋਂ ਵਿਚਕਾਰੋਂ ਕੱਟ ਲਿਓ ਤੇ ਬੜੇ ਆਸਾਨੀ ਦੇ ਨਾਲ ਉਹਦੇ ਬੀਜ ਉੱਪਰ ਉੱਪਰ ਦਿਖਣ ਲੱਗ ਜਾਂਦੇ ਆ ਤੇ ਆਸਾਨੀ ਨਾਲ ਨਿਕਲਣ ਲੱਗ ਜਾਂਦੇ ਆ, ਨਾ ਕਿ ਲੱਭਣੇ ਨਹੀਂ ਪੈਂਦੇ ਆਪਾਂ ਨੂੰ ਬਿਲਕੁਲ ਵੀ। ਤਾਂ ਇੱਥੇ ਆਪਾਂ ਗਾਜਰ ਨੂੰ ਤੇ ਚੁਕੰਦਰ ਨੂੰ ਦੋਵਾਂ ਨੂੰ ਨਾ ਗ੍ਰੇਟ ਕਰ ਲਿਆ ਸੀ ਤੇ ਉਹਦੇ ਨਾਲ ਜੂਸ ਜਲਦੀ ਬਣ ਜਾਊਗਾ, ਮਤਲਬ ਕਿ ਮੋਟਾ ਮੋਟਾ ਰਹੂਗਾ ਤੇ ਥੋੜ੍ਹਾ ਸ਼ਾਇਦ ਕੀਤਾ ਨਾ ਚੱਜ ਨਾਲ ਪੀਸੇ, ਇਸ ਕਰਕੇ ਮੈਂ ਥੋੜ੍ਹਾ ਗ੍ਰੇਟ ਕਰ ਲਿਆ ਵਾ। ਤੇ ਕਰਕੇ ਤੇ ਫਿਰ ਇਹਨਾਂ ਨੂੰ ਆਪਾਂ ਮਿਕਸੀ ਦੇ ਜਾਲ 'ਚ ਪਾ ਤਾ ਵਾ ਤੇ ਪਾ ਕੇ ਤੇ ਇਹਦੇ ਵਿੱਚ ਆਪਾਂ ਪਾਇਆ ਥੋੜ੍ਹਾ ਜਿਹਾ ਕਾਲਾ ਲੂਣ, ਸਵਾਦ ਅਨੁਸਾਰ ਪਾ ਲਿਓ, ਤੇ ਥੋੜ੍ਹਾ ਜਿਹਾ ਤੁਸੀਂ ਪਾ ਲਿਓ ਵਾਈਟ ਲੂਣ, ਦੋਵੇਂ ਮਿਕਸ ਕਰਕੇ ਪਾਇਓ। ਜੇ ਸਿੰਗਲ ਪਾਵਾਂਗੇ ਤੇ ਸਵਾਦ ਨਹੀਂ ਏਡਾ ਵਧੀਆ ਹੁੰਦਾ, ਤੇ ਤੁਸੀਂ ਦੋਵੇਂ ਮਿਕਸ ਕਰਕੇ ਥੋੜ੍ਹਾ ਥੋੜ੍ਹਾ ਲੂਣ ਪਾ ਲਿਓ ਸਵਾਦ ਅਨੁਸਾਰ। ਤੇ ਉਸ ਤੋਂ ਬਾਅਦ ਤੁਸੀਂ ਪਾ ਲਿਓ ਇਹਦੇ ਵਿੱਚ ਮਿਸ਼ਰੀ, ਮਿਸ਼ਰੀ ਦਾ ਪਾਊਡਰ, ਜੋ ਕਿ ਮੈਂ ਹਰ ਵਾਰੀ ਦੱਸਦੀ ਤੁਹਾਨੂੰ ਕਿ ਮੈਂ ਬਣਾ ਕੇ ਰੱਖਿਆ ਵਾ। ਤੇ ਇੱਕ ਚਮਚਾ ਆਪਾਂ ਮਿਸ਼ਰੀ ਦਾ ਪਾਵਾਂਗੇ ਤੇ ਜੇਕਰ ਤੁਸੀਂ ਚਾਹੋ ਤੇ ਆਪਣੀ ਖੰਡ ਵੀ ਪਾ ਸਕਦੇ ਹੋ, ਗੁੜ ਵੀ ਪਾ ਸਕਦੇ ਹੋ, ਤੁਹਾਡੀ ਟੈਨਸ਼ਨ ਹੈ, ਹਨਾ। ਤੇ ਬਾਕੀ ਥੋੜ੍ਹੀ ਇੱਕ ਗਲਾਸੀ ਆਪਾਂ ਇਹਦੇ ਵਿੱਚ ਪਾਣੀ ਪਾਇਆ ਵਾ। ਪਾਣੀ ਪਾ ਕੇ ਤੇ ਇਹਨੂੰ ਆਪਾਂ ਮਿਕਸੀ ਦੇ ਜਾਲ ਨੂੰ ਚੰਗੀ ਤਰ੍ਹਾਂ ਚਲਾ ਲਾਂਗੇ, ਜੂਸ ਬਣਾ ਲਾਂਗੇ। ਅਤੇ ਵੇਖਣ ਤੋਂ ਬਾਅਦ ਵੇਖੋ ਕਿੱਡਾ ਸੋਹਣਾ ਜੂਸ ਅਤੇ ਪਲਪ ਸਮੇਤ ਆਪਣਾ ਬਣ ਕੇ ਤਿਆਰ ਹੋ ਗਿਆ ਵਾ ਜੂਸ। ਤੇ ਜੇ ਤੁਹਾਡਾ ਗਾੜਾ ਥੋੜ੍ਹਾ ਜਿਹਾ ਜ਼ਿਆਦਾ ਹੋਊਗਾ ਤਾਂ ਤੁਸੀਂ ਥੋੜ੍ਹਾ ਜਿਹਾ ਪਾਣੀ ਹੋਰ ਵਿੱਚ ਐਡ ਕਰ ਸਕਦੇ। ਤੇ ਬਾਕੀ ਇਹਦਾ ਲੂਣ ਮਿਰਚ, ਲੂਣ ਮਿਰਚ ਸੋਰੀ, ਤੁਸੀਂ ਇਹਦਾ ਟੇਸਟ ਚੈੱਕ ਕਰ ਸਕਦੇ ਹੋ, ਜੋ ਵੀ ਤੁਹਾਡੇ ਚੀਜ਼ 'ਚ ਘੱਟ ਆ ਤਾਂ ਤੁਸੀਂ ਉਹਨੂੰ ਪਾ ਸਕਦੇ ਜੀ। ਤੇ ਫਿਰ ਇਹਨੂੰ ਆਪਾਂ ਪੁਣ ਲਾਂਗੇ ਗਲਾਸ ਦੇ ਵਿੱਚ। ਤੇ ਪੁਣਨ ਲੱਗੇ ਥੋੜ੍ਹੀ ਜਿਹੀ ਦਿੱਕਤ ਆਊਗੀ ਤੁਹਾਨੂੰ, ਕਿਉਂਕਿ ਇਹਦਾ ਪਲਪ ਹੁੰਦਾ ਵਾ ਨਾ ਥੋੜ੍ਹਾ, ਪਰ ਇੰਨੀ ਮਿਹਨਤ ਨਹੀਂ ਕਰੂ ਕਰਨੀ ਪਊਗੀ, ਕਿਉਂਕਿ ਜਿਸ ਤਰੀਕੇ ਨਾਲ ਆਪਣੀ ਮਸ਼ੀਨ ਦੂਸਰੇ ਤਰੀਕੇ ਨਾਲ ਲਿਬੜਦੀ, ਉਹ ਮਿਹਨਤ ਆਪਾਂ ਨੂੰ ਜ਼ਿਆਦਾ ਕਰਨੀ ਪੈਂਦੀ ਹੈ। ਤੇ ਜੇਕਰ ਇਸ ਤਰੀਕੇ ਨਾਲ ਆਪਾਂ ਦੋ ਮਿੰਟ ਵੱਧ ਲੱਗ ਜਾਣਗੇ ਤਾਂ ਕੋਈ ਗੱਲ ਨਹੀਂ, ਕਿਉਂਕਿ ਟੇਸਟੀ ਅਤੇ ਵਧੀਆ ਹੈਲਦੀ ਜੂਸ ਤਿਆਰ ਹੋਣ ਦਿਆ ਵਾ, ਤਾਂ ਦੋ ਮਿੰਟ ਆਪਾਂ ਵੱਧ ਦੇ ਹੀ ਸਕਦੇ ਹਾਂ। ਜਦੋਂ ਆਪਾਂ ਫੋਨ ਨੂੰ ਇੰਨਾ ਟਾਈਮ ਦਿੰਦੇ ਹਾਂ ਤਾਂ ਦੋ ਮਿੰਟ ਇਹਨੂੰ ਵੀ ਦੇ ਸਕਦੇ ਹਾਂ। ਓਹੋ, ਖਲਾਰਾ ਦੇਖੋ ਕਿੰਨਾ ਸਾਰਾ ਪੈ ਗਿਆ। ਚਲੋ ਕੋਈ ਗੱਲ ਨਹੀਂ, ਖਲਾਰਾ ਤਾਂ ਪੈਣਾ ਹੀ ਹੈ, ਜਦੋਂ ਕੰਮ ਕਰਨਾ ਖਲਾਰਾ ਤਾਂ ਪੈਣਾ ਹੀ ਹੈ, ਹਨਾ। ਤੇ ਬਹੁਤ ਹੀ ਵਧੀਆ ਟੇਸਟੀ ਅਤੇ ਹੈਲਦੀ ਪਾ ਕੇ ਜੂਸ ਬਣ ਕੇ ਤਿਆਰ ਹੋ ਗਿਆ। ਤਾਂ ਬਾਕੀ ਤੁਸੀਂ ਵੀ ਇੰਜੋਏ ਕਰੋ ਤੇ ਜੇਕਰ ਮੇਰੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੈ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਬਾਕੀ ਫਰੈਸ਼ ਗਾਜਰਾਂ ਅਤੇ ਔਰੇਂਜ ਇਹ ਆਉਂਦਾ ਹੈ ਨਾ, ਤੇ ਤੁਸੀਂ ਇਹਦਾ ਵੱਧ ਤੋਂ ਵੱਧ ਜੂਸ ਪੀਓ ਜਿੰਨਾ ਹੋ ਸਕੇ। ਇੱਕ ਇਹ ਨੈਚੁਰਲ ਗਲੋ ਦਿੰਦਾ ਹੈ ਆਪਣੇ ਫੇਸ ਨੂੰ ਅਤੇ ਜਿਹੜੀਆਂ ਛਾਈਆਂ ਹੁੰਦੀਆਂ ਨਾ ਤੇ ਉਹ ਵੀ ਇਹਦੇ ਨਾਲ ਬਹੁਤ ਵਧੀਆ ਘੱਟ ਜਾਂਦੀਆਂ, ਜੇਕਰ ਤੁਸੀਂ ਡੇਲੀ ਰੂਟੀਨ ਦੇ ਵਿੱਚ ਇਹਨੂੰ ਐਡ ਕਰਦੇ ਆਪਣੀ ਡਾਈਟ ਵਿੱਚ।